ਵੀਡੀਓ ਬਲਰ ਕਰੀ ਹੋਈ ਆ। ਜੇ ਕੋਈ ਅਫਸਰ, ਕੋਈ ਲੀਡਰ, ਕੋਈ ਭੈਣ ਭਰਾ ਸਾਡੇ ਕੋਲੇ ਆ ਕੇ ਆ ਵੀਡੀਓ ਦੇਖਣੀ ਚਾਹੁੰਦਾ ਨਾ ਬਲਰ ਤੋਂ ਬਿਨਾਂ, ਤੁਹਾਨੂੰ ਕੀੜੇ ਅੰਦਰ ਐਦਾਂ ਕੁਲਬੁਲ ਕੁਲਬੁਲ ਕਰਦੇ ਦਿਖਣਗੇ ਬਾਈ। ਹੱਡੀਆਂ ਤੱਕ ਨੰਗੀਆਂ ਕਰਤੀਆਂ, ਮਾਂ ਦੀ ਖੋਪੜੀ ਵਿੱਚੋਂ ਦਿਖਦੀ ਆ। ਅੱਜ ਲੁਧਿਆਣੇ ਸ਼ਹਿਰ 'ਚ ਇੱਕ ਮਰੀ ਹੋਈ ਇਨਸਾਨੀਅਤ ਦੀ ਜਿਉਂਦੀ ਜਾਗਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਅੱਖ ਦੇ ਵਿੱਚ ਐਡਾ ਵੱਡਾ ਜ਼ਖਮ ਆ, ਗਲੀ ਪਈ ਅੱਖ। ਹਸਪੀਟਲ ਲੈ ਕੇ ਜਾਂਦਾ ਇੱਕ ਗਰੀਬ ਪੁੱਤ ਆਪਣੀ ਮਾਂ ਨੂੰ, ਸਰਕਾਰੀ ਹਸਪੀਟਲ ਵਾਲੇ ਸਿਰਫ ਤੇ ਸਿਰਫ ਕੀ ਕਰਦੇ ਆ, ਪੀਜੀਆਈ ਰੈਫਰ ਕਰ ਦਿੰਦੇ ਆ। ਕੋਈ ਪੱਟੀ, ਕੋਈ ਸਫਾਈ,
ਕੋਈ ਚੈੱਕਅਪ ਨਹੀਂ ਵਾਧੂ, ਬਾਹਰ ਕੱਢ ਦੋ, ਕਹਿੰਦੇ ਬਾਹਰ ਕੱਢੋ, ਅੰਦਰ ਨਾ ਆਉਣ ਦਿਓ, ਸਮੈਲ ਆਉਂਦੀ ਸਾਨੂੰ।
ਸ਼ਬਦ ਨਹੀਂ ਬਚੇ ਅੱਜ ਇਸ ਮੂੰਹ ਦੇ ਵਿੱਚੋਂ ਨਿਕਲਣ ਲਈ। ਸ਼ਰਮ ਆਉਂਦੀ ਆ ਵੀ ਅਸੀਂ ਵੀ ਮਰ ਕਿਉਂ ਨਹੀਂ ਗਏ। ਇਹ ਮਾਂ ਦੀ ਹਾਲਤ ਤਾਂ ਦੇਖੋ ਯਾਰ ਕੀ ਆ। ਕੀੜੇ ਕੋਈ ਸੈਂਕੜੇ, ਕੋਈ ਹਜ਼ਾਰਾਂ ਨਹੀਂ, ਲੱਖਾਂ ਹੀ ਕੀੜੇ ਇਸ ਮੂੰਹ ਨੂੰ ਖਾਈ ਜਾ ਰਹੇ ਆ। ਇਸ ਪਾਸੇ ਦਾ ਨੱਕ ਤਿੱਕਰ ਅੱਧਾ ਖਤਮ ਕਰਤਾ ਤੇ ਕੰਨ ਦੇ ਵਿੱਚ ਵੀ ਸਾਰੇ ਕੀੜੇ ਭਰੇ ਹੋਏ ਆ। ਦੇ ਰਿਹਾ ਕੋਈ ਸ਼ਰਮ ਆਉਣੀ ਚਾਹੀਦੀ ਆ, ਸ਼ਰਮ। ਰੈਂਟ ਤੇ ਕੋਈ ਰੂਮ ਨਹੀਂ ਦੇ ਰਿਹਾ ਕਿਉਂਕਿ ਇਹਦੇ ਕੀੜੇ ਪਏ ਹੋਏ ਆ। ਮਾਂ ਦੀਆਂ ਸੇਵਾ ਕਰਦੇ ਆ ਹੱਥ ਕੰਬਦੇ ਆ ਜੀ, ਆਹ ਸੇਵਾ ਕਰਦੇ ਆ ਮਨ ਦੁਖਦਾ।
ਆਹ ਦੇਖੋ ਜੀ, ਰੋਡ ਤੇ ਛੱਡ ਕੇ ਚਲਾ ਗਿਆ ਕੋਈ ਮਾਤਾ ਨੂੰ, ਤਾਂ ਮਾਤਾ ਦੀ ਹਾਲਤ ਬੜੀ ਖਰਾਬ ਹੈਗੀ ਆ। ਮਾਤਾ ਦੀ ਅੱਖ ਵੀ ਬਿਲਕੁਲ ਕੀੜੇ ਨਾਲ ਭਰੇ ਪਏ ਆ, ਅੱਖ ਤੋਂ ਬਾਹਰ ਨੂੰ ਭਾਈ। ਅੱਖ ਤੇ ਕੀ ਹੋਇਆ?
ਪਰਚੀ ਕਿੱਧਰ ਗਈ?
ਸਿਵਲ ਐਡਮਿਟ ਕਰਾਇਆ ਸੀ ਪਹਿਲਾਂ?
ਸਿਵਲ ਕਰਾਇਆ ਭਾਜੀ, ਰਾਤ ਪਰਸੋਂ ਰਾਤੀ ਸਿਵਲ ਲੈ ਕੇ ਗਏ। ਸਿਵਲ ਵਾਲੇ ਨੇ ਮੈਨੂੰ ਮਾਰਕ ਦੱਸਿਆ ਨਹੀਂ ਕਰਤਾ ਤੇ ਰੈਫਰ ਪੀਜੀਆਈ।
ਤੇ ਹੁਣ ਇੱਥੇ ਤੁਸੀਂ ਲੈ ਕੇ ਆਏ ਹੋ, ਕੀ ਮਕਸਦ ਨਾਲ ਇੱਥੇ ਲੈ ਕੇ ਆਏ ਹੋ ਤੁਸੀਂ ਹੁਣ?
ਸਾਨੂੰ ਕੋਈ ਰਹਿਣ ਨੂੰ ਜਗ੍ਹਾ ਨਹੀਂ ਦਿੰਦਾ। ਆਪਾਂ ਜਿੱਥੇ ਚੌਂਕ ਜਿਹੇ ਤੇ ਰੱਖਦੇ ਆ, ਉੱਥੇ ਲੋਕੀ ਉਠਾ ਦਿੰਦੇ ਆ, ਭਜਾ ਦਿੰਦੇ ਆ।
ਨਹੀਂ, ਹੁਣ ਜਿੱਥੇ ਤੁਸੀਂ ਸਾਨੂੰ ਰਹਿ ਰਹੇ ਸੀਗੇ ਪਹਿਲਾਂ, ਤੁਸੀਂ ਉੱਥੇ ਕਮਰੇ ਦੇ ਵਿੱਚ ਪਹਿਲਾਂ ਰਹਿ ਰਹੇ ਸੀਗੇ ਤੁਸੀਂ, ਤੇ ਉੱਥੋਂ ਫਿਰ ਤੁਸੀਂ ਇੱਥੇ ਕਿੱਦਾਂ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਮਤਲਬ ਕਿ
ਇੱਥੇ ਆਟੋ ਦਾ ਲੈ ਕੇ ਆਇਆ ਸਰ।
ਲੈ ਕੇ ਆਏ ਹੋ, ਉੱਥੋਂ ਆਉਣ ਦਾ ਕਾਰਨ ਕੀ ਹੈ ਉੱਥੇ ਤੁਸੀਂ?
ਘਰੋਂ ਖਾਲੀ ਕਰਾ ਲਿਆ ਅਗਲਿਆਂ ਨੇ। ਅਗਲੇ ਕਹਿੰਦੇ ਖਾਲੀ ਕਰੋ, ਆਪਣਾ ਸਮਾਨ ਚੁੱਕੋ, ਸਾਨੂੰ ਸਮੈਲ ਬਹੁਤ ਜ਼ਿਆਦਾ ਆਉਂਦੀ ਪਈ ਹੈ, ਪੇਸ਼ੈਂਟ ਹੈਗਾ ਇਹ, ਹਸਪੀਟਲ ਦਾ ਪੇਸ਼ੈਂਟ, ਇਹ ਘਰ ਰੱਖਣ ਦੇ ਲਾਇਕ ਨਹੀਂ ਹੈਗਾ।
ਓਕੇ, ਉਹਨਾਂ ਨੇ ਰੂਮ 'ਚ ਰਹਿਣ ਨਹੀਂ ਦਿੱਤਾ।
ਸਿੱਧੀ ਗੱਲ। ਨਹੀਂ, ਕੋਈ ਨਹੀਂ ਰਹਿਣ ਦਿੰਦਾ।
ਹੋਰ ਕਿਤੇ ਤੁਹਾਡੇ ਨਾਲ ਕੌਣ ਕੌਣ ਘਰ 'ਚ ਰਹਿੰਦੇ ਜਦੋਂ ਤੁਸੀਂ ਰਹਿੰਦੇ?
ਮੈਂ, ਮੇਰਾ ਭਰਾ, ਮੇਰੀ ਵਾਈਫ ਹੈ ਤੇ ਮੇਰੀ ਮਾਂ, ਬਸ ਅਸੀਂ ਚਾਰ ਜਣੇ।
ਤੁਸੀਂ ਕੀ ਕਰਦੇ ਹੋ?
ਮੈਂ ਸਰਵੇ ਦਾ ਕੰਮ ਕਰਦਾ ਪ੍ਰਾਈਵੇਟ।
ਪ੍ਰਾਈਵੇਟ। ਅੱਛਾ, ਤੇ ਹੋਰ ਕੌਣ ਆ ਤੁਹਾਡੇ ਘਰ 'ਚ?
ਮੇਰਾ ਭਰਾ ਹੈ, ਉਹ ਚੋੜੇ ਬਾਜ਼ਾਰ ਕੰਮ ਕਰਦਾ ਹੈ ਕੱਪੜੇ ਦਾ।
ਉਹ ਕੀ ਕਰਦਾ? ਅੱਛਾ, ਤੇ ਤੁਸੀਂ ਕੱਪੜੇ ਦਾ ਕੰਮ ਕਰਦਾ ਹੋ?
ਹਾਂਜੀ, ਆਵਾਜ਼ਾਂ ਮੇਰਾ।
ਜੋਬ ਕਰਦਾ?
waheguru ਜੀ ਕੀ ਫਤਿਹ ਜੀ।
ਅੱਜ ਲੁਧਿਆਣੇ ਸ਼ਹਿਰ 'ਚ ਇੱਕ ਮਰੀ ਹੋਈ ਇਨਸਾਨੀਅਤ ਦੀ ਜਿਉਂਦੀ ਜਾਗਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਇੱਕ ਇਹ ਮਾਂ ਪਈ ਆ ਤੇ ਉਹਦਾ ਪੁੱਤ ਪੱਖੀ ਝੱਲੀ ਜਾਂਦਾ ਤੇ ਇੰਨੇ ਲੋਕਾਂ ਦੀ ਜ਼ਮੀਰ ਮਰ ਗਈ ਹੈ, ਕੋਈ ਇਹਨਾਂ ਨੂੰ ਘਰੇ ਆਪਣੇ ਰਹਿਣ ਲਈ ਕਿਰਾਏ ਤੇ ਕਮਰਾ ਤੱਕ ਨਹੀਂ ਦੇ ਰਿਹਾ ਕਿਉਂਕਿ ਮਾਂ ਦੀ ਅੱਖ ਦੇ ਵਿੱਚ ਕੈਂਸਰ ਕਰਕੇ ਫਟੀ ਪਈ ਅੱਖ ਤੇ ਕੀੜੇ ਪਏ ਪਏ ਆ। ਤੇ ਉਹ ਘਟੀਆ ਲੋਕ ਜਿਨ੍ਹਾਂ ਦੇ ਘਰਾਂ 'ਚ ਇਹ ਕਿਰਾਏ ਤੇ ਰਹਿਣ ਲਈ ਗਏ, ਕਿਰਾਇਆ ਦੇਣ ਨੂੰ ਵੀ ਤਿਆਰ ਸੀ, ਉਹ ਕੋਈ ਇੱਕ ਦਿਨ ਰਹਿਣ ਦਿੰਦਾ, ਕੋਈ ਕੁਝ ਘੰਟੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਮਾਤਾ ਦੇ ਮੁਸ਼ਕ ਮਾਰਦਾ, ਅੱਖ ਗਲੀ ਹੋਈ ਆ, ਤਾਂ ਕਮਰਾ ਖਾਲੀ ਕਰਾ ਲੈਂਦੇ ਨੇ। ਤੇ ਬਾਈ ਮਾਤਾ ਦਾ ਨਾਮ ਕੀ ਆ?
ਪਰਮਜੀਤ ਕੌਰ।
ਪਰਮਜੀਤ ਕੌਰ। ਇਹ ਮਾਂ ਆਪਣੇ ਆਪ ਦੇ ਵਿੱਚ ਲਾਹਣਤਾਂ ਪਾ ਰਹੀ ਹੈ ਸਾਨੂੰ। ਇਹ ਮਾਂ ਜਿਉਂਦੇ ਜੀ ਤੜਫ ਰਹੀ ਆ। ਇਹ ਮਾਂ ਲੁਧਿਆਣਾ ਸ਼ਹਿਰ ਦੇ ਵਿੱਚ ਸਿਸਟਮ ਤੋਂ, ਸਿਸਟਮ ਨੂੰ ਚਲਾਉਣ ਵਾਲਿਆਂ ਤੋਂ, ਸਰਕਾਰਾਂ ਤੋਂ, ਮੇਅਰ ਸਾਹਿਬ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਐਸਐਮਓ ਸਾਹਿਬ, ਸਾਡੇ ਜਿਹੜੇ ਮੈਡੀਕਲ ਡਿਪਾਰਟਮੈਂਟ ਆ, ਐਡਾ ਵੱਡਾ ਲੁਧਿਆਣੇ ਸ਼ਹਿਰ 'ਚ ਹਸਪੀਟਲ ਬਣਿਆ ਹੋਇਆ ਸਰਕਾਰੀ, ਉਹਨਾਂ ਸਾਰਿਆਂ ਤੋਂ ਇਹ ਮਾਂ ਜਵਾਬ ਮੰਗ ਰਹੀ ਆ। ਅੱਖ ਦੇ ਵਿੱਚ ਐਡਾ ਵੱਡਾ ਜ਼ਖਮ ਆ, ਗਲੀ ਪਈ ਅੱਖ, ਹਸਪੀਟਲ ਲੈ ਕੇ ਜਾਂਦਾ ਕਿ ਗਰੀਬ ਪੁੱਤ ਆਪਣੀ ਮਾਂ ਨੂੰ, ਸਰਕਾਰੀ ਹਸਪੀਟਲ ਵਾਲੇ ਸਿਰਫ ਤੇ ਸਿਰਫ ਕੀ ਕਰਦੇ ਆ, ਪੀਜੀਆਈ ਰੈਫਰ ਕਰ ਦਿੰਦੇ ਆ।
ਵੇਖਦੇ ਆ ਸਾਰੇ ਸਰ, ਦੂਰੋਂ ਦੇਖ ਕੇ, ਦੂਰੋਂ ਹੀ ਲੱਗ ਕੋਈ ਬਿਲਕੁਲ ਚੈੱਕਅਪ ਨਹੀਂ, ਦੂਰੋਂ ਬਾਹਰ ਕੱਢ ਦੋ, ਕਹਿੰਦੇ ਬਾਹਰ ਕੱਢੋ, ਅੰਦਰ ਨਾ ਆਉਣ ਦਿਓ, ਸਮੈਲ ਆਉਂਦੀ ਸਾਨੂੰ।
ਦੇਖ ਦੂਰੋਂ ਹੀ, ਕੋਈ ਪੱਟੀ, ਕੋਈ ਸਫਾਈ। waheguru waheguru. ਤੇਰਾ ਕੀ ਨਾਮ ਵੀਰੇ?
ਹਰਵਿੰਦਰ ਸਿੰਘ।
ਹਰਵਿੰਦਰ ਸਿੰਘ। ਹਰਵਿੰਦਰ, ਮਾਤਾ ਜੀ ਦਾ ਨਾਮ ਪਰਮਜੀਤ ਕੌਰ ਆ। ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਦੋ ਭਰਾ ਤੇ ਇੱਕ ਮਾਂ ਸਾਡੀ।
ਦੋ ਭਰਾ ਤੇ ਇੱਕ ਮਾਂ ਵਾ। ਬੇਬੇ ਸਤਿ ਸ੍ਰੀ ਅਕਾਲ। ਬੇਬੇ ਤੇਰਾ ਕੀ ਨਾਮ? ਪਰਮਜੀਤ ਕੌਰ। ਘਰ ਵਾਲੇ ਦਾ ਕੀ ਨਾਮ ਸੀ? ਇੱਕ ਮਿੰਟ ਮਾਂ, ਮਾੜਾ ਜਿਹਾ ਕੱਪੜਾ ਚੱਕਿਓ, ਮਾੜਾ ਜਿਹਾ ਦੇਖਣਾ ਹੀ ਆ ਮਾਂ। ਕੋਈ ਨਾ, ਹੌਲੀ ਹੌਲੀ ਆਰਾਮ ਨਾਲ ਚੱਕਾਂਗੇ ਆਪਾਂ, ਕੋਈ ਨਾ ਆਰਾਮ ਨਾਲ।
ਬੁਰਾ ਹਾਲ ਜੀ,
ਓਏ ਹੋਏ ਹੋਏ ਮਾਂ, ਐ ਨਾ ਕਰ, ਧੱਕਾ ਨਾ ਕਰ।
ਬਹੁਤ ਬੁਰਾ ਹਾਲ ਹੈ।
2 ਮਿੰਟ ਮਾਂ ਬਣ ਗਈ, ਮਾਂ ਬਣ ਗਈ। ਅਸੀਂ ਡਾਕਟਰ ਨੂੰ ਭੇਜਣੀ ਆ ਨਾ ਫੋਟੋ, ਡਾਕਟਰ ਨੂੰ ਭੇਜਣੀ ਆ ਮਾਂ। ਛੱਡ ਦੇ ਇਹਨੂੰ, ਕੱਪੜੇ ਨੂੰ ਛੱਡ ਦੇ। 2 ਮਿੰਟ, 2 ਮਿੰਟ ਮਾਂ, 2 ਮਿੰਟ ਮਾਂ, ਡਾਕਟਰ ਨੂੰ ਭੇਜਣੀ ਆ।
ਇੱਕ ਮਿੰਟ ਮਾਂ, ਠੀਕ ਹੋ ਇੱਕ ਮਿੰਟ। ਉਹ ਮਾਤਾ, ਉਹ ਹਿਮਾਚਲ ਵਾਲੇ ਡਾਕਟਰ ਨੂੰ ਭੇਜਣੀ ਵਾ, ਉਹ ਕਹਿੰਦਾ ਸੀ ਉਹਨੇ ਮੰਗਵਾਈਆਂ, ਸਪੈਸ਼ਲ ਭੇਜਿਆ ਉਹਨਾਂ ਨੇ।
ਬਸ ਮਾਂ, ਬਸ ਬਸ। ਆ ਸਾਰਾ ਕੰਨ ਵੀ ਕੀੜਿਆਂ ਨੇ ਖਾ ਲਿਆ। ਮਾਂ ਹੱਥ ਨਾਲ ਲਾ, ਇੱਕ ਮਿੰਟ ਮਾਂ, ਇੱਕ ਮਿੰਟ ਮਾਂ ਬਣ ਕੇ, ਇੱਕ ਮਿੰਟ ਇੱਧਰ ਨੂੰ ਮੂੰਹ ਕਰੀਏ ਇਹਨੂੰ। ਹਾਂ ਬਸ ਸ਼ਬਦ ਨਹੀਂ ਬਚੇ ਅੱਜ ਇਸ ਮੂੰਹ ਦੇ ਵਿੱਚੋਂ ਨਿਕਲਣ ਲਈ। ਸ਼ਰਮ ਆਉਂਦੀ ਆ ਵੀ ਅਸੀਂ ਵੀ ਮਰ ਕਿਉਂ ਨਹੀਂ ਗਏ, ਇਹ ਦੁਨੀਆ ਗਰਕ ਕਿਉਂ ਨਹੀਂ ਗਈ। ਇਹ ਮਾਂ ਦੀ ਹਾਲਤ ਤਾਂ ਦੇਖੋ ਯਾਰ ਕੀ ਆ। ਉਹ ਲੋਕੋ, ਕੋਈ ਨਾ ਭੈਣੇ ਛੱਡ ਦੇ, ਮਾਂ ਦੀ ਹਾਲਤ ਤਾਂ ਦੇਖੋ ਕੀ ਆ ਯਾਰ। ਯਾਰ ਅੱਧਾ ਮੂੰਹ ਕੀੜੇ ਖਾ ਗਏ ਯਾਰ ਬਾਈ, ਚਿੱਟੇ ਰੰਗ ਦਾ ਡੇਲਾ ਵਿੱਚੋਂ ਖਤਮ ਹੋ ਗਿਆ, ਕੀੜੇ ਖਾ ਗਏ, ਅੰਦਰੋਂ ਖੋਪੜੀ ਨਜ਼ਰ ਆ ਰਹੀ ਹੈ, ਚਿੱਟੇ ਰੰਗ ਦੀ ਖੋਪੜੀ। ਔਰ ਕੀੜੇ ਕੋਈ ਸੈਂਕੜੇ, ਕੋਈ ਹਜ਼ਾਰਾਂ ਨਹੀਂ, ਲੱਖਾਂ ਹੀ ਕੀੜੇ ਇਸ ਮੂੰਹ ਨੂੰ ਖਾਈ ਜਾ ਰਹੇ ਆ। ਇਸ ਪਾਸੇ ਦਾ ਨੱਕ ਤਿੱਕਰ ਅੱਧਾ ਖਤਮ ਕਰਤਾ ਤੇ ਕੰਨ ਦੇ ਵਿੱਚ ਵੀ ਸਾਰੇ ਕੀੜੇ ਭਰੇ ਹੋਏ ਆ। ਮੱਥਾ ਜਿੱਥੇ ਕਿਸਮਤਾਂ ਦੀਆਂ ਤਕਦੀਰਾਂ ਦੀ ਗੱਲ ਹੁੰਦੀ ਆ, ਉਹ ਵੀ ਅੱਧਾ ਕੀੜਿਆਂ ਨੇ ਖਾ ਲਿਆ ਆ। ਕੰਨ ਦੇਖੋ, ਸਾਰਾ ਕੀੜਿਆਂ ਨਾਲ ਭਰਿਆ ਪਿਆ। ਇਹ ਪਰਮਜੀਤ ਕੌਰ ਇਹਨਾਂ ਕੀੜਿਆਂ ਦੀ ਕੋਈ ਹੱਕਦਾਰ ਸੀ, ਇਹਦੇ ਨਾਲ ਐਂ ਹੀ ਹੋਣਾ ਚਾਹੀਦਾ ਸੀ, ਕਿਉਂਕਿ ਜਿਹੜੇ ਦੇਸ਼ 'ਚ ਜੰਮੀ ਆ ਨਾ, ਇਹਦੀ ਗਲਤੀ ਆ। ਇਸ ਪੰਜਾਬ ਦੀ ਧਰਤੀ ਦੀ ਇਹ ਰਹਿਣ ਵਾਲੀ ਹੈ, ਧੀ ਆ ਇੱਥੋਂ ਦੀ, ਇਹਦੀ ਇਹ ਗਲਤੀ, ਇਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ। ਇਹਦੀ ਸਭ ਤੋਂ ਵੱਡੀ ਗਲਤੀ ਇੱਕ ਇਹ ਆ ਵੀ ਇਹ ਗਰੀਬ ਆ, ਇਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ, ਇਹਦੇ ਕੀੜੇ ਹੀ ਪੈਣੇ ਚਾਹੀਦੇ ਸੀ। ਇਸ ਮਾਂ ਦੀ ਇਹ ਗਲਤੀ ਆ ਵੀ ਇਹਨੇ ਸਾਰੀ ਉਮਰ ਧੰਦ ਪਿੱਟਿਆ, ਕੰਮ ਕੀਤਾ, ਹਾਊਸ ਵਾਈਫ ਸੀ, ਇੱਕ ਨਾਰਮਲ ਘਰੇਲੂ ਲੇਡੀ ਸੀ।
ਪਹਿਲਾਂ ਕੰਮ ਹੀ ਕਰਦੇ ਸੀ ਸਮਾਨ ਵੇਚਣ ਦਾ।
ਕੀ ਵੇਚਦੇ ਸੀ?
ਡੋਰ ਟੂ ਡੋਰ, ਜਿਵੇਂ ਸਰਫ ਐਕਸਲ ਆ ਗਿਆ, ਉਹਦੀ ਐਡ ਕਰਨੀ, ਪ੍ਰਮੋਸ਼ਨ ਕਰਨੀ, ਉਹ ਕਰਦੇ ਸੀ।
ਪ੍ਰਮੋਸ਼ਨਾਂ। ਦੇਖ ਮਾਂ, ਉਹਦਾ ਬੇਟਾ ਦੱਸਦਾ ਹਰਵਿੰਦਰ ਵੀ ਮੇਰੀ ਮਾਂ ਕੰਮ ਵੀ ਕਰਦੀ ਸੀ ਡੋਰ ਟੂ ਡੋਰ, ਕਿਉਂਕਿ ਹਸਬੈਂਡ ਦੀ ਡੈਥ ਹੋ ਗਈ, ਬੱਚੇ ਸੀ, ਦੋ ਭਰਾ ਸੀਗੇ, ਦੋ ਬੇਟੇ ਸੀ ਮਾਤਾ ਦੇ, ਇੱਕ ਕੁਵਾਰਾ ਹਜੇ ਤੱਕਰ ਵੀ, ਇੱਕ ਵਿਆਹਿਆ ਹੋਇਆ, ਉਹਦੇ ਹਜੇ ਕੋਈ ਬੱਚਾ ਨਹੀਂ। ਕਮਰਾ ਕਿਰਾਏ ਤੇ ਨਹੀਂ ਦੇ ਰਿਹਾ ਕੋਈ, ਸ਼ਰਮ ਆਉਣੀ ਚਾਹੀਦੀ ਆ, ਸ਼ਰਮ। ਰੈਂਟ ਤੇ ਕੋਈ ਰੂਮ ਨਹੀਂ ਦੇ ਰਿਹਾ ਕਿਉਂਕਿ ਇਹਦੇ ਕੀੜੇ ਪਏ ਹੋਏ ਆ। ਆ ਪਿਛਲੇ 3 ਮਹੀਨਿਆਂ ਤੋਂ ਤਾਂ ਇਹ ਹਾਲਾਤ ਆ। ਕਿਤੇ ਬਾਈ ਦੱਸਦਾ ਉੱਥੇ
ਸ਼ਿਵਾਜੀ ਨਗਰ, ਸਮਰਾਲਾ ਚੌਂਕ, ਸਕੂਟਰ ਮਾਰਕੀਟ 'ਚ ਪਾਉਂਦੇ ਸੀ ਦੁਕਾਨਾਂ ਕੇ ਲੋਕੀ ਉੱਥੋਂ ਭਜਾਉਂਦੇ।
ਸ਼ਿਵਾਜੀ, ਸਮਰਾਲਾ ਚੌਂਕ, ਜਿੱਥੇ ਬਾਈ ਕਹਿੰਦਾ ਉੱਥੇ ਪਾਉਣੇ, ਉੱਥੇ ਲੋਕ ਭਜਾ ਦਿੰਦੇ ਆ। ਤੇ ਹੁਣ ਆ ਪੁਲ ਥੱਲੇ ਪਿਆ ਆਪਣੀ ਮਾਂ ਨੂੰ ਲੈ ਕੇ ਬਾਈ। ਤੇ ਆ ਪੁਲ ਥੱਲੇੋਂ ਸਾਨੂੰ ਕੱਲ ਜਦੋਂ ਵੀਡੀਓ ਆਈ, ਅਸੀਂ ਆਪਣੇ ਟੀਮ ਦੇ ਮੈਂਬਰ ਰਿਤਕ ਦੀ ਡਿਊਟੀ ਲਾਈ। ਰਿਤਕ ਰਾਤ ਆਇਆ ਇੱਥੇ ਮਾਂ ਕੋਲੇ, ਤੇ ਰਾਤ ਜਦੋਂ ਇਹਨੇ ਵੀਰੇ ਨੇ ਸਾਨੂੰ ਦੱਸਿਆ ਵੀ ਮਾਂ ਇੱਥੇ ਆ, ਵੀ ਉਹਦਾ ਬੇਟਾ ਕੋਲੇ ਆ, ਕਿਉਂਕਿ ਪਰਸੋਂ ਸਾਨੂੰ ਪਤਾ ਲੱਗਿਆ ਸੀ, ਪਰ ਪਰਸੋਂ ਉੱਥੋਂ ਮਾਤਾ ਦਾ ਬੇਟਾ ਲੈ ਗਿਆ ਸੀ। ਸਾਨੂੰ ਪਤਾ ਲੱਗਿਆ ਵੀ ਮਾਤਾ ਦਾ ਬੇਟਾ ਇਹਨੂੰ ਲੈ ਗਿਆ, ਅਸੀਂ ਬਾਹਰ ਸੀ। ਅਸੀਂ ਕੱਲ ਸਵੇਰੇ ਪਹੁੰਚੇ ਆ, ਆਊਟ ਆਫ ਇੰਡੀਆ ਸੀਗੇ, ਕੱਲ ਸਵੇਰੇ ਪਹੁੰਚੇ ਆ ਤੇ ਕੱਲ ਦਾ ਅਸੀਂ ਵੈਰੀਫਾਈ ਕੀਤਾ ਵੀ ਕਿੱਥੇ ਆ ਹੁਣ ਮਾਤਾ, ਤਾਂ ਪਤਾ ਲੱਗਿਆ ਵੀ ਇੱਥੇ ਪੁਲ ਦੇ ਥੱਲੇ ਪਏ ਨੇ। ਇਹ ਏਰੀਆ ਕਿਹੜਾ ਹੈਗਾ ਬਾਈ?
ਚੀਮਾ ਚੌਂਕ।
ਚੀਮਾ ਚੌਂਕ ਆ, ਲੁਧਿਆਣੇ ਤੋਂ ਜਾਂਦੀ ਆ ਰੋਡ ਇਹ ਸਮਰਾਲਾ ਚੌਂਕ ਨੂੰ, ਤੇ ਉੱਥੇ ਫਲਾਈਓਵਰ ਦੇ ਥੱਲੇ ਇਹ ਮਾਂ ਪਈ ਆ ਤੇ ਇੱਥੋਂ ਦੀ ਲੋਕ ਲੰਘੀ ਜਾਂਦੇ ਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਭਾਈ ਕਿਸੇ ਨੂੰ। ਪਰ ਦੁੱਖ ਇਸ ਗੱਲ ਦਾ ਵੀ ਉਹਦਾ ਪੁੱਤ ਉਹਨੂੰ ਸਿਵਲ ਹਸਪਤਾਲ ਲੈ ਕੇ ਗਿਆ, ਉਹਨਾਂ ਨੇ ਕੀ ਕੀਤਾ ਹਰਵਿੰਦਰ?
ਸਿਰਫ ਰੈਫਰ, ਦੂਰ ਬਾਹਰੋਂ ਇਹਨਾਂ ਗੇਟ ਤੋਂ ਹੀ ਦੂਰ ਕਰਤਾ, ਕਹਿੰਦੇ ਦੂਰ ਰੱਖੋ, ਸਮੈਲ ਆਉਂਦੀ ਹੈ।
ਜਾਣੀ ਕਿ ਜਿਹੜਾ ਜਿੱਥੇ ਉਹ ਅੰਦਰ ਇਹੋ ਆ ਦਫ਼ਤਰ ਆ ਐਮਰਜੈਂਸੀ ਦਾ, ਓਪੀਡੀ ਆ।
ਐਂਟਰ ਹੀ ਨਹੀਂ ਕਰਨ ਦਿੱਤਾ। ਜਿਹੜਾ ਮੇਨ ਐਮਰਜੈਂਸੀ ਦਾ ਮੇਨ ਗੇਟ ਬਣਿਆ, ਗੇਟ ਦੇ ਉੱਤੇ ਚੜ੍ਹੇ ਹੀ ਆ। ਇਸ ਤੋਂ ਬਾਅਦ ਅਗਲਾ ਛੋਟਾ ਗੇਟ ਹੁੰਦਾ ਵਾ, ਸਟ੍ਰੈਚਰ ਤੇ ਮੈਂ ਪਾਇਆ ਹੀ ਆ।
ਅੱਛਾ, ਕਾਹਦੇ ਤੇ ਲੈ ਗਿਆ ਤੂੰ? ਸਟ੍ਰੈਚਰ ਤੇ? ਹਾਂ,
ਉੱਥੇ ਅੰਦਰ ਉਹਨਾਂ ਦਾ ਕੰਪਿਊਟਰ ਸੀ, ਪਤਾ ਕਿਹੜਾ ਸੀਗਾ, ਬਾਹਰ ਰੱਖੋ ਬਾਹਰ, ਅੰਦਰ ਨਹੀਂ ਆਉਣ ਦੇਣਾ ਮਾਤਾ ਨੂੰ, ਬਾਹਰ ਰੱਖੋ ਬਾਹਰ। ਬਸ ਇੱਦਾਂ ਹੀ ਵੇਖ ਕੇ ਨਾਲ ਹੀ ਸਿੱਧਾ ਰੈਫਰ ਕਰਤਾ, ਸਿੱਧਾ ਰੈਫਰ ਕਰਤਾ, ਲੈ ਜਾਓ ਕਹਿੰਦੇ ਇਹਨਾਂ ਨੂੰ, ਪੀਜੀਆਈ ਲੈ ਜਾਓ ਬਸ।
ਤੇ ਉੱਥੋਂ ਉਹਨਾਂ ਨੇ ਫਿਰ ਰੈਫਰ ਕਰਤਾ, ਕਹਿੰਦੇ ਪੀਜੀਆਈ ਲੈ ਜਾਓ। ਪੀਜੀਆਈ ਫਿਰ ਤੁਸੀਂ ਐਂਬੂਲੈਂਸ ਕਰਾਈ ਉੱਥੋਂ, ਫਿਰ ਪੀਜੀਆਈ ਲੈ ਗਏ।
ਹਾਂ, ਐਂਬੂਲੈਂਸ ਲੈ ਕੇ ਗਏ।
ਤੇ ਦੇਖੋ ਇੱਕ ਪੱਟੀ, ਇੱਕ ਡਰੈਸਿੰਗ, ਇੱਕ ਸਿਵਲ ਹਸਪਤਾਲ 'ਚ ਅਸੀਂ ਮੰਨਦੇ ਹਾਂ ਵੀ ਇਹਨਾਂ ਕੋਲੇ ਕੈਂਸਰ ਦਾ ਇਲਾਜ ਹੈ ਨਹੀਂਗਾ। ਆਪਾਂ ਇਹ ਗੱਲ ਨੂੰ ਐਗਰੀ ਕਰਦੇ ਹਾਂ ਵੀ ਇਹਨਾਂ ਕੋਲੇ ਚਲੋ ਕੈਂਸਰ ਦੇ ਡਾਕਟਰ ਨਹੀਂ ਹੈਗੇ, ਪਰ ਬਾਈ ਡਾਕਟਰ ਤਾਂ ਹੈਗੇ ਯਾਰ, ਇਨਸਾਨ ਤਾਂ ਹੈਗੇ ਆ ਤੁਸੀਂ ਯਾਰ। ਇੱਕ ਮਾਂ ਗਈ ਆ ਤੁਹਾਡੇ ਕੋਲੇ, ਉਹਦੇ ਕੀੜੇ ਪਏ ਅੱਖ 'ਚ ਕੀੜੇ, ਯਾਰ ਸਫਾਈ ਤਾਂ ਕਰ ਦਿਓ, ਮਾੜਾ ਜਿਹਾ ਅੱਖ ਦਾ ਜ਼ਖਮ ਆ ਜਿਹੜਾ ਉਹਨੂੰ ਸਾਫ਼ ਕਰਕੇ ਉੱਤੋਂ ਢੱਕ ਤਾਂ ਦਿਓ, ਉੱਤੇ ਦੋ ਗੌਜ ਰੱਖ ਕੇ ਪੱਟੀ ਤਾਂ ਕਰ ਦਿਓ ਯਾਰ।
ਸਭ ਕੁਝ ਵਧੀਆ ਸਾਡਾ ਚੱਲਦਾ ਪਿਆ ਸੀਗਾ, ਕੋਈ ਨਸ਼ਾ ਪੱਤਾ ਨਹੀਂ, ਕੋਈ ਨਸ਼ਾ ਪੱਤਾ ਨਹੀਂ, ਕੋਈ ਕੁਛ ਨਹੀਂ ਹੈ, ਕੋਈ ਪਤਾ ਹੀ ਨਹੀਂ ਸਾਨੂੰ ਉਹ ਸਭ ਬਾਅਦ ਵਿੱਚ।
ਜਦੋਂ ਸਭ ਕੁਝ ਵਿਕ ਗਿਆ ਉਦੋਂ ਬਾਅਦ ਚ ਹੋ ਗਿਆ। ਤੇ ਜਿਹੜੀ ਇਹ ਮਾਤਾ ਦੀ ਅੱਖ ਦੀ ਪ੍ਰੋਬਲਮ ਆਈ ਹੈ, ਇਹ ਕਦੋਂ ਤੋਂ ਆਈ ਆ?
ਇਹ ਸਰ 2000 ਨੀਅਰ ਅਬਾਊਟ 18 ਦੇ ਵਿੱਚ, ਨਹੀਂ 18 ਨਹੀਂ, 2008 ਦੀ ਗੱਲ ਹੀ ਹੈ।
ਉਦੋਂ ਤੋਂ ਅੱਖ 'ਚ ਪ੍ਰੋਬਲਮ 8 'ਚ।
ਹਾਂ, ਉਦੋਂ ਅੱਖ ਜੁੜਦੀ ਸੀ, ਠੀਕ ਹੈ।
ਹਾਂ,
ਕਰਦੇ ਕਰਦੇ ਅਸੀਂ ਆਮ ਮੈਡੀਕਲ ਸਟੋਰ 'ਤੇ ਜਾਣਾ, ਉਹਨਾਂ ਨੇ ਦਵਾਈ ਦੇਣੀ, ਪਹਿਲੀ ਵਾਰੀ ਮਾਤਾ ਨੇ ਖਾਣੀ, ਫਿਰ ਹਫ਼ਤਾ ਆਰਾਮ ਰਹਿਣਾ, ਦੂਜੀ ਵਾਰੀ ਖਾਣੀ, ਉਹ 4 ਦਿਨ ਅਸਰ ਰਹਿਣਾ, ਉਹ ਘਟਦਿਆਂ ਘਟਦਿਆਂ ਡੋਜ਼ ਵੱਧਦੀ ਗਈ, ਮਤਲਬ ਕਿ ਫਿਰ ਡੇਲੀ 'ਤੇ ਆ ਗਿਆ, ਵਧੀ ਗਈ।
2008 ਤੋਂ ਥੋੜੀ ਥੋੜੀ ਪ੍ਰੋਬਲਮ ਵਧੀ ਗਈ। ਤੇ ਜਿਹੜੀ ਅੱਖ 'ਚੋਂ ਬਾਹਰ ਨੂੰ ਆਉਣ ਲੱਗੀ ਰਸੌਲੀ, ਉਹ ਕਦੋਂ ਆਉਣ ਲੱਗੀ?
ਸਰ ਉਹ ਜਿਹੜੀ ਬਾਹਰ ਆਉਣ ਲੱਗੀ ਹੈ, ਉਹਨੂੰ ਤਾਂ ਮੇਰੇ ਖਿਆਲ ਨਾਲ ਸਾਲ ਸਾਲ ਕੁ ਹੋਇਆ ਉਹ ਨੀਅਰ ਅਬਾਊਟ, ਉਹ ਬਹੁਤ, ਪਰ ਥੋੜ੍ਹੀ ਨਿਕਲੀ ਸੀਗੀ, ਇੰਨੀ ਨਹੀਂ, ਪਰ ਪਿਛਲੇ 3 ਮਹੀਨਿਆਂ 'ਚ ਤਾਂ ਇਹਨੇ ਕਮਾਲ ਹੀ ਕਰ ਦਿੱਤੀ
ਜਿਹੜੀ ਆਹ ਜਿਹੜਾ ਫਟੀ ਆ ਇਹ, ਇਹਨੂੰ ਫਟੀ ਨੂੰ ਤਿੰਨ ਮਹੀਨੇ ਹੋ ਗਏ, 3 ਮਹੀਨੇ ਤੋਂ ਫਟ ਗਈ।
ਜੀ। ਫਟ ਗਈ
ਤੇ ਆ ਕੀੜੇ ਪਿਆਂ ਨੂੰ ਕਿੰਨੇ ਦਿਨ ਹੋ ਗਏ?
ਸਰ ਕੀੜੇ ਅੱਜ ਤੋਂ ਤਿੰਨ ਜੋ ਮੈਂ ਸੰਗਰੂਰ ਲੈ ਕੇ ਗਿਆ ਸੀਗਾ, ਸੰਗਰੂਰ ਵਾਲਿਆਂ ਨੇ ਪਤਾ ਮੈਨੂੰ ਕੀ ਕਿਹਾ, ਟਾਟਾ ਮੈਮੋਰੀਅਲ ਵਾਲਿਆਂ ਨੇ, ਕਹਿੰਦੇ ਮਾਤਾ ਨੂੰ ਉੱਥੇ ਕਿੱਥੇ ਲੈ ਆਇਆ, ਉੱਥੇ ਸਾਡੇ ਕੋਲ ਤਾਂ ਮਸ਼ੀਨਾਂ ਹੀ ਨਹੀਂ ਹੈਗੀਆਂ, ਇਹਨੂੰ ਪੀਜੀਆਈ ਚੰਡੀਗੜ੍ਹ ਲੈ ਜਾ।
ਉਹਨਾਂ ਨੇ ਵੀ ਜ਼ਖਮ ਸਾਫ਼ ਕੀਤਾ, ਪੱਟੀ ਪੁੱਟੀ ਕੀਤੀ?
ਨਾ ਕੁਛ ਉਹਨਾਂ ਨੇ ਬਸ ਮਾੜਾ ਜਿਹਾ ਉਹ ਕਹਿੰਦੇ ਆ, I think spirit use ਕੀਤੀ, ਸਪਰਿਟ ਪਾ ਕੇ ਉੱਪਰ ਗੋਜ਼ ਰੱਖ ਦਿੱਤਾ ਸੀ ਬਸ ਖਾਲੀ, ਉਹ ਵੀ ਕਹਿੰਦੇ ਹੱਥ ਰੱਖ ਕੇ ਲੈ ਜਾਓ ਇਹਨਾਂ ਨੂੰ, ਤੋੜ ਦਿੱਤਾ ਥੱਲੇ।
ਓਕੇ ਓਕੇ। ਤੇ ਪੀਜੀਆਈ ਵਾਲਿਆਂ ਨੇ ਸਾਫ਼ ਕੀਤੀ ਸੀ ਅੱਖ?
ਪੀਜੀਆਈ ਵਾਲਿਆਂ ਨੇ ਇਹਨੇ ਕੋਈ ਹੱਥ ਨਹੀਂ ਲਾਉਣ ਦਿੱਤਾ, ਇਹਨੇ ਤੁਹਾਨੂੰ ਦੱਸਿਆ ਤਾਂ ਉੱਥੇ ਪਹੁੰਚੇ ਹੀ ਨਹੀਂ।
ਠੀਕ। ਤੇ ਇੱਥੇ ਲੁਧਿਆਣੇ ਵਾਲਿਆਂ ਨੇ ਸਾਫ਼ ਕੀਤੀ ਅੱਖ?
ਨਾ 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 ਨਾ, ਉਹ ਪੈਸੇ ਮੰਗਦੇ, ਚਲੋ 500 ਰੁਪਏ ਦੀ ਇੱਕ ਸਲਿੱਪ ਕਟਾਓ, ਇੱਕ ਡਾਕਟਰ ਕੋਲ ਚਲਾ ਗਿਆ, ਇਹ ਕਹਿੰਦਾ ਇਹ ਮੇਰਾ ਕੇਸ ਨਹੀਂ ਹੈਗਾ, ਦੂਜੇ ਡਾਕਟਰ ਤੇ ਕਹਿਣਗੇ ਦੁਬਾਰਾ ਪਰਚੀ ਕਟਾਓ, ਉਹ ਤਿੰਨ ਤਿੰਨ ਵਾਰੀਆਂ ਤੁਸੀਂ ਪਰਚੀਆਂ ਕਟਾਉਂਦੇ ਹੋ ਮੇਰੀਆਂ ਯਾਰ, ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਉਣਗੇ?
ਮੰਨ ਲਓ ਅੱਖ, ਯਾਨੀ ਕਿ ਇੱਥੇ ਪੱਟੀ ਅੱਖ ਸਾਫ਼ ਕਰਕੇ ਕਿਸੇ ਤੋਂ ਕਰਵਾਈ ਤੁਸੀਂ ਹੁਣ ਪਿਛਲੇ ਦਿਨਾਂ 'ਚ?
ਕਿਸੇ ਨੇ ਨਹੀਂ ਕੀਤੀ ਸਰ,
ਕਿਸੇ ਨੇ ਨਹੀਂ ਕੀਤੀ।
ਜਿਹੜਾ ਦੇਖਦਾ ਉਤਰੇ ਦੂਰ ਭੱਜਦਾ ਵਾ ਕਦੀ।
ਤੁਸੀਂ ਦੇਖੋ ਕੀੜੇ ਨਿਕਲ ਨਿਕਲ ਕੇ ਆ ਕਿੱਦਾਂ ਕਿਰੀ ਜਾਂਦੇ ਆ, ਕਿਰੀ ਜਾਂਦੇ ਆ, ਕਿੱਦਾਂ ਇਹ ਮਾਂ ਪਈ ਕੀੜਿਆਂ ਤੋਂ ਖਾਧੀ ਜਾ ਰਹੀ ਆ, ਕਿੱਦਾਂ ਉਹਦਾ ਪੁੱਤ ਇੱਕ ਗੱਤਾ ਲੈ ਕੇ ਹੱਥ ਦੇ ਵਿੱਚ ਝੱਲੀ ਜਾ ਰਿਹਾ ਪੱਖੀ, ਵੀ ਅੱਖ ਦੇ ਉੱਤੇ ਮੱਖੀ ਨਾ ਬੈਠੇ।
ਅਮਾ ਬਾਂਹ ਚੁੱਕੋ, ਬਾਂਹ ਚੁੱਕੋ ਮਾੜੀ ਜਿਹੀ।
ਤੇ ਉਹ ਮਾਂ ਇੱਕ ਗੰਦੇ ਰੰਗ ਦੀ ਖੂਨ ਨਾਲ ਲਿਬੜੀ ਹੋਈ ਚੁੰਨੀ ਅੱਖ ਤੇ ਰੱਖ ਕੇ ਉਹਨੂੰ ਢੱਕੀ ਬੈਠੀ ਸੀਗੀ। ਤੇ ਕਿੱਦਾਂ ਇਹ ਚੌਂਕ ਦੇ ਵਿੱਚ ਪੁਲ ਦੇ ਥੱਲੇ ਪਈ ਆ ਜਿਹੜੀ, ਕਿਹਦਾ ਇੰਤਜ਼ਾਰ ਕਰ ਰਹੀ ਆ? ਸਿਰਫ ਤੇ ਸਿਰਫ ਆਪਣੀ ਮੌਤ ਦਾ।
ਦੇਖੋ, ਸ਼ਰਮ ਕਰੋ ਯਾਰ ਲੋਕੋ, ਸ਼ਰਮ ਕਰੋ ਅਫਸਰੋ, ਸ਼ਰਮ ਕਰੋ ਜਿਹੜੇ ਡਿਊਟੀਆਂ ਤੇ ਬੈਠੇ ਆ। ਜਿਨ੍ਹਾਂ ਜਿਨ੍ਹਾਂ ਕੋਲੇ ਹਰਵਿੰਦਰ ਆਪਣੀ ਮਾਂ ਪਰਮਜੀਤ ਨੂੰ ਲੈ ਕੇ ਗਿਆ, ਜਿਨ੍ਹਾਂ ਜਿਨ੍ਹਾਂ ਨੇ ਪਰਮਜੀਤ ਮਾਂ ਦੀ ਇਹ ਅੱਖ ਦੇਖੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹਦਾ ਇਹ ਮੂੰਹ ਦੇਖਿਆ ਜਾਂ ਇਹਦੇ ਬਾਰੇ ਸੁਣਿਆ, ਉਹ ਸਾਰੇ ਹੀ ਸ਼ਰਮ ਨਾਲ ਡੁੱਬ ਕੇ ਮਰ ਜਾਣ।
ਸਰ, ਇੱਕ ਮਿੰਟ, ਇੱਕ ਗੱਲ ਕਹਿਣੀ।
ਇਹ ਮਾਂ ਪਰਮਜੀਤ ਕੌਰ ਜਿਹੜੀ ਕਿ ਵਿਧਵਾ, ਘਰ ਵਾਲੇ ਦੀ ਮੌਤ 2014 ਚ ਹੋ ਗਈ ਸੀ। ਦੋ ਪੁੱਤ ਨੇ, ਅੰਮ੍ਰਿਤਸਰ ਤੋਂ ਆਏ ਨੇ, ਅੰਮ੍ਰਿਤਸਰ ਦੇ ਬਸ਼ਿੰਦੇ ਨੇ ਪੱਕੇ, ਪਰ ਪਿਛਲੇ ਕਰੀਬ 14-15 ਸਾਲਾਂ ਤੋਂ ਲੁਧਿਆਣੇ 'ਚ ਰਹਿੰਦੇ ਨੇ। ਛੋਟਾ ਬੇਟਾ ਮਾਤਾ ਦਾ ਇੱਥੇ ਚੌੜੇ ਬਾਜ਼ਾਰ ਕੱਪੜਿਆਂ ਦੀ ਹੋਕਾ ਦਿੰਦਾ ਵਾ ਤੇ ਇਹ ਬਾਈ ਵੀ ਇਦਾਂ ਹੀ ਕੰਮ ਕਰਦਾ, ਦਿਹਾੜੀ ਕਰਕੇ ਰੋਟੀ ਖਾਂਦੇ ਆ। ਮਾਂ ਨੂੰ ਅੱਜ ਜਿਹੜੀ ਹਾਲਤ 'ਚ ਤੁਸੀਂ ਦੇਖੋਗੇ ਨਾ, ਮਤਲਬ ਉਹ ਬਿਆਨ ਨਹੀਂ ਕੀਤੇ ਜਾ ਸਕਦੇ ਉਹ ਹਾਲਾਤ। ਮਾਂ ਉਹ ਜੋ ਮੰਜੇ ਤੇ ਪਈ ਆ, ਦੇਖੋ ਸਾਰੀ ਅੱਖ ਸਾਰੀ ਕੀੜਿਆਂ ਨੇ ਖਾ ਲਈ ਆ, ਸਾਰਾ ਮੂੰਹ ਕੀੜਿਆਂ ਨੇ ਖਾ ਲਿਆ, ਕੈਂਸਰ ਹੋ ਗਿਆ ਅੱਖ 'ਚ। 2008 ਦਾ ਡਿਟੈਕਟ ਹੋਇਆ ਹੋਇਆ, ਅੱਖ ਦੇ ਵਿੱਚ ਛੋਟੀ ਜਿਹੀ ਗੱਠ ਬਣਨੀ ਸ਼ੁਰੂ ਹੋਈ, ਵੱਧਦੀ ਵੱਧਦੀ 2018-19 ਦੇ ਵਿੱਚ ਆ ਕੇ ਹੋਰ ਵੱਧ ਗਈ ਤੇ ਹੁਣ 22 ਦੇ ਵਿੱਚ ਆ ਕੇ ਤਾਂ ਉਹ ਐਡੀ ਵੱਡੀ ਹੋ ਗਈ ਗੱਠ। ਤੇ ਹੁਣ ਅੱਜ 2025 'ਚ ਖੜੇ ਆ, 3 ਮਹੀਨਿਆਂ ਤੋਂ ਇਹ ਅੱਖ ਫਟ ਗਈ ਔਰ ਹਸਪਤਾਲਾਂ 'ਚ ਲਈ ਫਿਰਦਾ ਬਾਈ। ਬਾਈ ਕਹਿੰਦਾ ਮੈਂ ਸਿਵਲ ਹਸਪਤਾਲ ਗਿਆ ਲੈ ਕੇ ਮਾਂ ਨੂੰ, ਕਹਿੰਦਾ ਹਜੇ ਸਟ੍ਰੈਚਰ ਤੋਂ ਲਾਹ ਕੇ ਅੰਦਰ ਕਰ ਹੀ ਰਹੇ ਸੀ, ਉਹ ਕਹਿੰਦੇ ਬਾਹਰ ਹੋ ਜਾਓ, ਬਾਹਰ ਨਿਕਲ ਜਾਓ, ਬਾਹਰ ਚਲੇ ਜਾਓ, ਮੁਸ਼ਕ ਮਾਰਦਾ, ਇਨਫੈਕਸ਼ਨ ਹੋ ਜੂ, ਬਾਹਰ ਲੈ ਜਾਓ। ਪੀਜੀਆਈ ਰੈਫਰ ਕਰਤਾ, ਨਾਲ ਦੀ ਨਾਲ ਹੀ ਪੀਜੀਆਈ। ਇੰਨੀ ਜਾਣੀ ਕਿ ਉਹਨਾਂ ਨੇ ਵਧੀਆ ਤਰੀਕੇ ਨਾਲ ਮੁਸਤੈਦੀ ਨਾਲ ਕੰਮ ਕੀਤਾ, ਨਾਲ ਦੀ ਨਾਲ ਰੈਫਰ ਕਰਤਾ। ਪਰ ਸ਼ਰਮ ਕਰੋ ਯਾਰ ਬਾਈ, ਤੁਹਾਡੇ ਕੋਲ ਇੱਕ ਮਾਂ ਆਈ ਆ, ਉਹਦੀ ਅੱਖ 'ਚ ਕੀੜੇ ਪਏ ਹੋਏ ਆ ਯਾਰ, ਤੁਸੀਂ ਪੱਟੀ ਤਾਂ ਕਰ ਦਿਓ, ਤੁਸੀਂ ਮਾੜਾ ਜਿਹਾ ਜ਼ਖਮ ਸਾਫ਼ ਕਰਕੇ ਉਹਦੇ ਕੀੜੇ ਕੱਢ ਕੇ ਉਹਨੂੰ ਸਾਫ਼ ਕਰਕੇ ਤਾਂ ਭੇਜ ਦਿਓ ਪੀਜੀਆਈ। ਯਾਰ ਇੰਨੀ ਇਨਸਾਨੀਅਤ ਮਰ ਗਈ ਬਾਈ। ਮੈਂ ਬੇਨਤੀ ਕਰਦਾ ਲੁਧਿਆਣਾ ਦੇ ਡੀਸੀ ਸਾਹਿਬ ਨੂੰ ਵੀ ਡੀਸੀ ਸਾਹਿਬ ਤੁਸੀਂ ਥੋੜਾ ਜਿਹਾ ਐਕਸ਼ਨ ਲਵੋ। ਦੇਖੋ ਜੇ ਇਸ ਤਰ੍ਹਾਂ ਦਾ ਪੇਸ਼ੈਂਟ ਕੋਈ ਜਾਂਦਾ ਹਸਪੀਟਲ 'ਚ, ਸਿਵਲ ਦੇ ਵਿੱਚ, ਠੀਕ ਆ ਆਪਣੇ ਕੋਲੇ ਇੰਤਜ਼ਾਮ ਨਹੀਂ, ਕੈਂਸਰ ਹਸਪੀਟਲ ਵਾਲੇ ਇੰਤਜ਼ਾਮ ਹੈ ਨਹੀਂ, ਜਾਂ ਤੁਸੀਂ ਸਰਜਰੀ ਨਹੀਂ ਕਰ ਸਕਦੇ, ਪਰ ਇਨਸਾਨੀਅਤ ਦੇ ਨਾਤੇ ਐਸਐਮਓ ਸਾਹਿਬ ਉਹਨਾਂ ਨੂੰ ਤਾਂ ਇੰਨਾ ਕੁ ਤਾਂ ਚਾਹੀਦਾ ਵੀ ਉਹ ਇਦਾਂ ਦੇ ਪੇਸ਼ੈਂਟ ਨੂੰ ਫਸਟ ਏਡ ਤਾਂ ਦੇਣ, ਐਡਮਿਟ ਕਰਕੇ ਘੰਟਾ 2 ਘੰਟੇ 4 ਘੰਟੇ ਆਪਦੇ ਕੋਲੇ ਰੱਖ ਕੇ ਅੱਖ ਸਾਫ਼ ਕਰਕੇ ਪੱਟੀ ਕਰਕੇ ਫਿਰ ਰੈਫਰ ਕਰ ਦਿਓ ਪੀਜੀਆਈ, ਔਰ ਪ੍ਰੋਪਰ ਰੈਫਰ ਕੱਟ ਕੇ ਦਿਓ ਵੀ ਇਹ ਐਮਰਜੈਂਸੀ ਪੇਸ਼ੈਂਟ ਆ ਭਾਈ, ਇਹਨੂੰ ਪਹਿਲ ਦੇ ਆਧਾਰ ਤੇ ਦਾਖਲ ਕੀਤਾ ਜਾਵੇ। ਪਰ waheguru ਨੇ ਸਾਡੀ ਡਿਊਟੀ ਲਾਈ ਆ, ਅਸੀਂ ਇਸ ਮਾਂ ਨੂੰ ਆਪਣੀ ਮਾਂ ਸਮਝ ਕੇ ਆਪਣੇ ਨਾਲ ਲੈ ਕੇ ਚੱਲੇ ਆ। ਮੇਰੇ ਨਾਲ ਸਾਡੇ ਫੀਮੇਲ ਮੈਂਬਰ ਨੇ ਸਤਵੀਰ ਭੈਣ ਤੇ ਸਾਡੀ ਭੈਣ ਆ ਨਾਲ ਨਵਨੀਤ ਭੈਣ ਤੇ ਸਾਡੇ ਟੀਮ ਮੈਂਬਰ। ਅਸੀਂ ਮਾਤਾ ਜੀ ਨੂੰ supneya da ghar manukhta di sewa ਪਰਿਵਾਰ ਦੇ ਵਿੱਚ ਲੈ ਕੇ ਚੱਲੇ ਆ। ਉੱਥੇ ਇਸ਼ਨਾਨ ਕਰਾ ਕੇ ਅੱਖਾਂ ਸਾਫ਼ ਕਰਕੇ ਮਾਤਾ ਦੇ ਕੀੜੇ ਵਗੈਰਾ ਕੱਢ ਕੇ ਫਿਰ ਮਾਤਾ ਜੀ ਨੂੰ ਅਸੀਂ ਚੰਗੇ ਹਸਪੀਟਲ 'ਚ ਕਿਸੇ ਦਿਖਾਵਾਂਗੇ, ਜਿੱਥੇ ਮਾਤਾ ਜੀ ਦਾ ਜੋ ਟਰੀਟਮੈਂਟ ਹੋ ਸਕਦਾ ਬੈਟਰ ਉਹ ਕਰਾਂਗੇ। ਪਰ ਸਿਸਟਮ ਨੂੰ ਚਲਾਉਣ ਵਾਲੇ ਲੋਕ ਤੇ ਪੋਲੀਟੀਕਲ ਲੋਕ, ਇਹ ਬੇਨਤੀ ਆ ਬਾਈ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ ਯਾਰ। ਪਤਾ ਰੱਖੋ ਤੁਹਾਡੇ ਆਸ-ਪਾਸ ਕੀ ਹੋ ਰਿਹਾ, ਤੁਹਾਡੀ ਕੌਂਸਟੀਚੁਐਂਸੀ ਦੇ ਵਿੱਚ ਕੀ ਹੋ ਰਿਹਾ।
ਇਹ ਅੱਜ ਇੱਕ ਦਿਨ ਦੀ ਗੱਲ ਨਹੀਂ, 3 ਮਹੀਨੇ ਤੋਂ ਤਾਂ ਇਦਾਂ ਕੀੜੇ ਪਿਆਂ ਤੋਂ ਘੁੰਮ ਰਹੀ ਆ, 3 ਮਹੀਨੇ ਹੋ ਗਏ, ਪਰ ਕਿਸੇ ਨੂੰ ਨਹੀਂ ਦਿਖੀ ਇਹ ਮਾਂ। ਵੀਡੀਓ ਬਲਰ ਕਰੀ ਹੋਈ ਆ। ਜੇ ਕੋਈ ਅਫਸਰ, ਕੋਈ ਲੀਡਰ, ਕੋਈ ਭੈਣ ਭਰਾ ਸਾਡੇ ਕੋਲੇ ਆ ਕੇ ਆ ਵੀਡੀਓ ਦੇਖਣੀ ਚਾਹੁੰਦਾ ਨਾ ਬਲਰ ਤੋਂ ਬਿਨਾਂ, ਤੁਹਾਨੂੰ ਕੀੜੇ ਅੰਦਰ ਐਦਾਂ ਕੁਲਬੁਲ ਕੁਲਬੁਲ ਕਰਦੇ ਦਿਖਣਗੇ ਬਾਈ, ਦੇਖ ਨਹੀਂ ਪਾਓਗੇ ਤੁਸੀਂ। ਹੱਡੀਆਂ ਤੱਕ ਨੰਗੀਆਂ ਕਰਤੀਆਂ, ਮਾਂ ਦੀ ਖੋਪੜੀ ਵਿੱਚੋਂ ਦਿਖਦੀ ਆ। ਪਰ ਤੁਸੀਂ ਇੰਨਾ ਕੁ ਸੁਧਾਰ ਕਰ ਦਿਓ ਵੀ ਆਪਣੇ ਸਰਕਾਰੀ ਹਸਪੀਟਲਾਂ 'ਚ ਇਦਾਂ ਦਾ ਕੋਈ ਗਰੀਬ ਜਾਵੇ, ਉਹਦੀ ਬਾਂਹ ਫੜੀ ਜਾਵੇ। ਬਸ ਇਹ ਸਾਡੀ ਹੱਥ ਜੋੜ ਕੇ ਬੇਨਤੀ ਆ। ਬਾਕੀ ਲੋਕਾਂ ਨੂੰ ਵੀ ਬੇਨਤੀ ਆ ਭਾਈ, ਆਪਾਂ ਦੇਖ ਦੇਖ ਕੇ ਕੋਲ ਦੀ ਲੰਘੀ ਜਾਂਦੇ ਆ, ਆਪਾਂ ਕੋਈ ਉੱਜਰ ਕਰਕੇ ਰਾਜੀ ਨਹੀਂ, ਕੋਈ ਉਪਰਾਲਾ ਕਰਕੇ ਰਾਜੀ ਨਹੀਂ। ਇੰਨੇ ਮਹੀਨਿਆਂ ਤੋਂ ਇਹ ਮਾਂ ਤੜਫ ਰਹੀ ਆ, ਕੋਈ ਐਸਾ ਇਨਸਾਨ ਕੋਈ ਨਹੀਂ ਮਿਲਿਆ ਲੁਧਿਆਣੇ ਸ਼ਹਿਰ 'ਚ ਜਿਹੜਾ ਕਹਿ ਸਕੇ ਵੀ ਚੱਲ ਮੈਂ ਦਾਖਲ ਕਰਾਉਣਾ ਵਾ।
ਹਾਂਜੀ ਅੰਮਾ। ਹਾਂ, ਨਾਲ ਹੀ ਆ, ਮੈਂ ਨਾਲ ਹੀ ਆ।
ਸਾਡੇ ਐਡੀਆਂ ਐਡੀਆਂ ਫੈਕਟਰੀਆਂ ਵਾਲੇ, ਐਡੇ ਐਡੇ ਵੱਡੇ ਲੋਕ ਇੱਥੇ ਰਹਿੰਦੇ ਨੇ, ਵੀ ਕੋਈ 2-4 ਲੱਖ ਰੁਪਏ ਲਾ ਕੇ ਇਸ ਮਾਂ ਦਾ ਇਲਾਜ ਨਹੀਂ ਕਰਾ ਸਕਿਆ। ਹਸਪੀਟਲ 'ਚ ਗਈ ਮਾਂ, ਹਸਪੀਟਲ ਵਾਲੇ ਇਸ ਹਾਲਤ 'ਚ ਇਹਨੂੰ ਇਸ ਕਰਕੇ ਵਾਪਸ ਭੇਜ ਰਹੇ ਵੀ ਇਹਦੇ ਕੋਲ ਪੈਸੇ ਹੈ ਨਹੀਂ। ਕੋਈ ਇੱਕ ਦੋ ਮਰੀਜ਼ ਤਾਂ ਇਹੋ ਜਿਹੇ ਫੜ ਹੀ ਸਕਦੇ ਆ ਉਹ, ਜਿਨ੍ਹਾਂ ਦੀ ਪੈਸੇ ਤੋਂ ਬਿਨਾਂ ਵੀ ਮਦਦ ਕੀਤੀ ਜਾਵੇ। ਹਰ ਬੰਦਾ ਹੀ ਪੈਸੇ ਵਾਲਾ ਥੋੜੀ ਆ ਭਾਈ ਇੱਥੇ। ਅੱਜ ਮਾਤਾ ਪਰਮ, ਦੋਨੇ ਪਾਸੇ ਹੱਥ ਪਾ ਲਿਓ ਵੀਰੇ ਨਾਲ ਪ੍ਰੋਪਰ।
ਹਾਂ ਮਾਤਾ, ਮੈਂ ਤਾਂ ਨਾਲ ਹੀ ਆ ਤੇਰੇ। ਹਾਂ, ਨਾਲ ਹੀ ਆ, ਨਾਲ ਹੀ ਆ।
ਬਸ ਮਾਂ ਫਿਕਰ ਨਾ ਕਰ ਹੁਣ ਤੂੰ। ਨਾਜ਼ੁਕ ਜਿਹੀਆਂ ਜਿਹੜੀਆਂ ਅੱਖਾਂ ਦੀਆਂ ਕੋਰਨੀਆਂ ਹੁੰਦੀਆਂ, ਡੇਲੇ ਹੁੰਦੇ ਆ, ਉਹ ਖਾ ਗਈ ਆ। ਕੰਨ ਵੀ ਪੂਰਾ ਮਾਂ ਦਾ ਕੀੜਿਆਂ ਨਾਲ ਭਰਿਆ ਪਿਆ। ਤੇ ਇਹ ਮਾਂ ਜਦੋਂ ਕੀੜੇ ਨੂੰ ਅਸੀਂ ਮਾੜਾ ਟੱਚ ਕਰਦੇ ਆ ਨਾ, ਦੇਖੋ ਕਿੱਦਾਂ ਕੀੜੇ ਫਟਾਫਟ ਅੰਦਰ ਨੂੰ ਚਲੇ ਜਾਂਦੇ ਆ। ਤੇ ਇਹ ਲੱਖਾਂ ਹੀ ਕੀੜੇ ਇਸ ਮਾਂ ਦੀਆਂ ਉਹਨਾਂ ਨਾਜ਼ੁਕ ਅੱਖ ਦੀਆਂ ਪਲਕਾਂ ਨੂੰ ਵੀ ਖਾ ਗਏ, ਅੱਖ ਦੇ ਭਿੱਫਣ ਨੂੰ ਵੀ ਖਾ ਗਏ, ਅੱਖ ਦੇ ਡੇਲੇ ਨੂੰ ਵੀ ਖਾ ਗਏ, ਮੱਥੇ ਨੂੰ ਵੀ ਖਾ ਗਏ, ਉਹ ਮੱਥੇ ਦੀਆਂ ਲਕੀਰਾਂ ਵੀ ਚੱਬ ਗਏ ਕੀੜੇ। ਤੇ ਇਸ ਮਾਂ ਦੀਆਂ ਉਹ ਤਕਲੀਫ ਭਰੀਆਂ ਚੀਕਾਂ, ਉਹ ਤੜਫਦੀ ਹੋਈ ਦੀਆਂ ਸਿਸਕੀਆਂ ਕਿਸੇ ਨੂੰ ਨਜ਼ਰ ਨਹੀਂ ਆਈਆਂ, ਕਿਸੇ ਨੂੰ ਸੁਣੀਆਂ ਨਹੀਂ।
ਕਿਵੇਂ ਭੱਜ ਰਹੇ ਨੇ ਤੇ ਇਹ ਮਾਂ।
ਬਸ ਕਰੋ, ਮੈਂ ਮਰ ਜਾਣਾ। ਹਾਏ, ਲੈਟਰਿੰਗ ਆ ਗਈ।
ਇੱਕ ਰੱਖ ਦੇ ਨਾ ਫਿਰ ਪੁੱਤ।
ਪਤਾ ਕਿੰਨਾ ਬੁਰਾ ਹਾਲ ਆ,
ਹਾਏ,
ਚਮੜੀ ਖਾ ਗਈ ਸਾਰੀ।
ਹਾਂ, ਰੱਖ ਦੇ ਪੁੱਤ ਪਰੇ। ਉਹ ਬਿੱਲੇ ਦਾ ਪਤਾ ਕਰੋ ਕਦੋਂ ਕੌਣ ਉਹਨੂੰ ਮੰਮੀ ਦੇ ਨਾਲ ਭੇਜਣਾ ਡਾਕਟਰ ਦੇ ਯਾਰ। ਚਿੱਟਾ ਡੇਲਾ ਜਿਹੜਾ ਹੁੰਦਾ ਨਾ ਸਾਡਾ, ਉਹਦਾ ਛਿਲਕਾ ਜਿਹਾ ਵਾ। ਵਾਹ ਨਹੀਂ ਮੇਰੀ ਇਹ ਮਾਂ।
ਬਸ ਕਰੋ।
ਬਸ ਮਾਂ ਬਸ, ਜੇ ਮਾਂ ਨਾ ਕੱਢੇ ਨਾ ਫਿਰ ਔਖਾ ਹੋਊ, ਫਿਰ ਤੇਰੇ ਹੱਥ ਬਾਂਹ ਬੰਨ ਕੇ ਫਿਰ ਕੱਢਣੇ ਪੈਣੇ ਜੇ ਤਾਂ ਏਦਾਂ ਹੱਥ ਲਾਏਂਗੀ ਤੂੰ।